ਹੋਇਆ ਉਰਦੂ ਵਿੱਚ। ਤੇਗਾ ਸਾਹਿਬ ਦਸਵੇਂ ਪਾਤਸ਼ਾਹ ਦੀ। ਵੱਡੀ ਦਸਤਾਰ ਦਸਵੇਂ ਪਾਤਸ਼ਾਹ ਦੀ। ਛੋਟੀ ਦਸਤਾਰ ਕੇਸਕੀ ਦਸਵੇਂ ਪਾਤਸ਼ਾਹ ਦੀ। ਵੱਡਾ ਚੋਲਾ ਦਸਵੇਂ ਪਾਤਸ਼ਾਹ ਦਾ। ਇਹਨਾਂ ਦੇ ਖੂਨ ਤੇ ਪਸੀਨੇ ਦੇ ਨਿਸ਼ਾਨ ਵੀ ਲੱਗੇ ਹੋਏ ਨੇ। ਇਹਨਾਂ ਤੋਂ ਇਹ ਸਿੱਧ ਹੁੰਦਾ ਹੈ ਵੀ ਇਹ ਮੁਕਤਸਰ ਦੀ ਜੰਗ ਵਿੱਚ ਪਹਿਨੇ ਹੋਏ ਬਸਤਰ ਨੇ। ਛੋਟਾ ਚੋਲਾ ਦਸਵੇਂ ਪਾਤਸ਼ਾਹ ਦਾ, ਬੋਨੈਟ ਦੀ ਜਗ੍ਹਾ ਤੇ ਪਹਿਨਣ ਵਾਲਾ ਛੋਟਾ ਚੋਲਾ ਦਸਵੇਂ ਪਾਤਸ਼ਾਹ ਦਾ। ਰੇਪ ਪਜਾਮਾ ਦਸਵੇਂ ਪਾਤਸ਼ਾਹ ਦਾ। ਇਹਨਾਂ ਦੇ ਵੀ ਖੂਨ ਦੇ ਨਿਸ਼ਾਨ ਲੱਗੇ ਹੋਏ ਨੇ, ਜਦੋਂ ਕਿ ਭਾਈ ਮਹਾਂ ਸਿੰਘ ਨੇ ਬੇਦਾਵਾ ਪੜਵਾਇਆ ਸੀ ਤੇ ਟੁੱਟੀ ਹੋਈ ਗੰਢਣ ਦਾ ਵਰ ਲਿਆ ਸੀ। ਇਹ ਉਸ ਟਾਈਮ ਦੇ ਨਿਸ਼ਾਨ ਨੇ। ਮਾਤਾ ਜੀ ਸਾਹਿਬ ਕੌਰ ਦਾ ਰੇਪ ਪਜਾਮਾ ਹੈ। ਬਾਜ਼ ਦੀ ਡੋਰ ਹੈ, ਬਾਜ਼ ਦੇ ਪੈਰਾਂ ਵਿੱਚ ਬੰਨ੍ਹੀ ਹੁੰਦੀ ਸੀ, ਬਾਜ਼ ਦੇ ਪੈਰਾਂ ਦੀ ਡੋਰ। ਸੰਪੂਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ, ਜਪਜੀ ਸਾਹਿਬ ਤੋਂ ਲੈ ਕੇ ਰਾਗਮਾਲਾ ਤੱਕ ਸੰਪੂਰਨ ਬਾਣੀ ਦਰਜ ਹੈ ਇਹਨਾਂ ਦੇ ਵਿੱਚ, ਸ੍ਰੀ ਗੁਰੂ ਗ੍ਰੰਥ ਸਾਹਿਬ। ਹੁਕਮਨਾਮਾ ਹੈ ਜਿਸ ਤੇ ਦਮਦਮਾ ਸਾਹਿਬ ਤਖਤ ਸਿੱਧ ਹੋਏ ਨੇ, ਦਸਵੇਂ ਪਾਤਸ਼ਾਹ ਦੇ ਮੁੱਖ ਵਾਕ। ਉੱਪਰ ਮੋਹਰ ਲੱਗੀ ਹੈ, ਜਿਨ੍ਹਾਂ ਦੇ ਦਰਸ਼ਨ ਤੁਸੀਂ ਤਖਤ ਸਾਹਿਬ ਕੀਤੇ ਹੋਣ। ਵਾਹਿਗੁਰੂ ਜੀ ਕਾ ਖਾਲਸਾ।
ਹਾਂ।
ਹੋਇਆ ਉਰਦੂ ਵਿੱਚ। ਤੇਗਾ ਸਾਹਿਬ ਦਸਵੇਂ ਪਾਤਸ਼ਾਹ ਦੀ। ਵੱਡੀ ਦਸਤਾਰ ਦਸਵੇਂ ਪਾਤਸ਼ਾਹ ਦੀ। ਛੋਟੀ ਦਸਤਾਰ ਕੇਸਕੀ ਦਸਵੇਂ ਪਾਤਸ਼ਾਹ ਦੀ। ਵੱਡਾ ਚੋਲਾ ਦਸਵੇਂ ਪਾਤਸ਼ਾਹ ਦਾ। ਇਹਨਾਂ ਦੇ ਖੂਨ ਤੇ ਪਸੀਨੇ ਦੇ ਨਿਸ਼ਾਨ ਵੀ ਲੱਗੇ ਹੋਏ ਨੇ। ਇਹਨਾਂ ਤੋਂ ਇਹ ਸਿੱਧ ਹੁੰਦਾ ਹੈ ਵੀ ਇਹ ਮੁਕਤਸਰ ਦੀ ਜੰਗ ਵਿੱਚ ਪਹਿਨੇ ਹੋਏ ਬਸਤਰ ਨੇ। ਛੋਟਾ ਚੋਲਾ ਦਸਵੇਂ ਪਾਤਸ਼ਾਹ ਦਾ, ਬੋਨੈਟ ਦੀ ਜਗ੍ਹਾ ਤੇ ਪਹਿਨਣ ਵਾਲਾ ਛੋਟਾ ਚੋਲਾ ਦਸਵੇਂ ਪਾਤਸ਼ਾਹ ਦਾ। ਰੇਪ ਪਜਾਮਾ ਦਸਵੇਂ ਪਾਤਸ਼ਾਹ ਦਾ। ਇਹਨਾਂ ਦੇ ਵੀ ਖੂਨ ਦੇ ਨਿਸ਼ਾਨ ਲੱਗੇ ਹੋਏ ਨੇ, ਜਦੋਂ ਕਿ ਭਾਈ ਮਹਾਂ ਸਿੰਘ ਨੇ ਬੇਦਾਵਾ ਪੜਵਾਇਆ ਸੀ ਤੇ ਟੁੱਟੀ ਹੋਈ ਗੰਢਣ ਦਾ ਵਰ ਲਿਆ ਸੀ। ਇਹ ਉਸ ਟਾਈਮ ਦੇ ਨਿਸ਼ਾਨ ਨੇ। ਮਾਤਾ ਜੀ ਸਾਹਿਬ ਕੌਰ ਦਾ ਰੇਪ ਪਜਾਮਾ ਹੈ। ਬਾਜ਼ ਦੀ ਡੋਰ ਹੈ, ਬਾਜ਼ ਦੇ ਪੈਰਾਂ ਵਿੱਚ ਬੰਨ੍ਹੀ ਹੁੰਦੀ ਸੀ, ਬਾਜ਼ ਦੇ ਪੈਰਾਂ ਦੀ ਡੋਰ।
ਸੰਪੂਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ। ਜਪਜੀ ਸਾਹਿਬ ਤੋਂ ਲੈ ਕੇ ਰਾਗਮਾਲਾ ਤੱਕ ਸੰਪੂਰਨ ਬਾਣੀ ਦਰਜ ਹੈ ਇਹਨਾਂ ਦੇ ਵਿੱਚ। ਸ੍ਰੀ ਗੁਰੂ ਗ੍ਰੰਥ ਸਾਹਿਬ। ਹੁਕਮਨਾਮਾ ਹੈ ਜਿਸ ਤੇ ਦਮਦਮਾ ਸਾਹਿਬ ਤਖਤ ਸਿੱਧ ਹੋਏ ਨੇ। ਦਸਵੇਂ ਪਾਤਸ਼ਾਹ ਦੇ ਮੁੱਖ ਵਾਕ ਉੱਪਰ ਮੋਹਰ ਲੱਗੀ ਹੈ, ਜਿਨ੍ਹਾਂ ਦੇ ਦਰਸ਼ਨ ਤੁਸੀਂ ਤਖਤ ਸਾਹਿਬ ਕੀਤੇ ਹੋਏ। ਵਾਹਿਗੁਰੂ ਜੀ ਕਾ ਖਾਲਸਾ। ਬਾਬਾ ਜੀ, ਦੇਖ ਆਓਗੇ ਥੋੜ੍ਹਾ ਜਿਹਾ?
ਹਾਂਜੀ।